ਤੁਸੀਂ ਤਾਂ ਮੈਨੂੰ ਕਹਿ ਰਹੇ ਸੀ ਤੁਹਾਡੀ ਗੱਡੀ ਦੀ ਰੋਜ਼ ਚੈਕਿੰਗ ਹੁੰਦੀ ਹੈ ਇੱਥੇ।
ਨਹੀਂ ਨਹੀਂ, ਸਾਡੀ ਗੱਡੀ ਦੀ ਤੇ ਚੈਕਿੰਗ ਕਰਵਾਈ ਜਾਂਦੀ ਹੈ ਨਾ।
ਮੇਰੀ ਮੇਰੀ ਹੁੰਦੀ ਹੈ, ਮੇਰੀ ਮੈਂ
ਤੁਹਾਡੀ ਵੀ ਗੱਡੀ ਚੈੱਕ ਕਰਦੇ ਆ?
ਜੀ ਜੀ।
ਹਾਂ, ਮੇਰੀ ਗੱਡੀ।
ਤੁਸੀਂ ਸ਼ੀਸ਼ਾ ਥੱਲੇ ਕਰਕੇ ਕਹਿੰਦੇ ਨਹੀਂ ਮੈਂ ਸੋਨੀਆ ਮਾਨ, ਮੈਨੂੰ ਪਛਾਣ ਲਿਆ ਹੋਣਾ ਤੁਸੀਂ।
ਨਹੀਂ, ਬਟ ਫਿਰ ਵੀ ਚੈੱਕ ਕਰਦੇ ਹੋ ਮੇਰੀ।
ਪਰ ਜਿਨ੍ਹਾਂ ਦੇ ਪਿੱਛੋਂ ਫੋਨ ਆਏ ਹੁੰਦੇ ਆ ਕਿ ਇਹ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਆ, ਕਰੋ ਇਹਨਾਂ ਨੂੰ ਕੋਈ ਤੰਗ ਪਰੇਸ਼ਾਨੀਆਂ ਕਰੋ ਸਾਡੇ ਵੱਲੋਂ।
ਮੈਨੂੰ ਹਰਾਸ, ਤੁਸੀਂ ਸੋਚੋ ਇਹ ਹਰਾਸ ਹੀ ਹੈ ਅੱਧੀ ਰਾਤ ਨੂੰ।
ਹੂੰ।
ਸਭ ਤੋਂ ਪਹਿਲੀ ਗੱਲ ਹੈ ਕਿ ਮੇਰੇ ਪਿੰਡ ਵਾਲੀ ਰੋਡ ਇੰਨੀ ਸੁਨਸਾਨ ਹੈ, ਉੱਥੇ ਉਵੇਂ ਹੀ ਮਤਲਬ ਜਿਸ ਕੰਮ ਨੂੰ ਮੈਂ ਅਸੀਂ ਤੁਰਦੇ ਹਾਂ, ਉੱਥੇ ਤੇ ਅੱਧੀ ਰਾਤ ਨੂੰ ਕਿਸੇ ਕੁੜੀ ਦੀ ਗੱਡੀ ਰੋਕਣੀ ਤੇ ਮੈਨੂੰ ਨਹੀਂ ਲੱਗਦਾ ਵੀ ਰੋਕਣੀ ਚਾਹੀਦੀ ਹੈ, ਜਾਂ ਫਿਰ ਉੱਥੇ ਮੁਲਾਜ਼ਮ ਹੋਣੇ ਚਾਹੀਦੇ ਹੈ, ਕੁੜੀਆਂ ਵਾਲੇ ਮੁਲਾਜ਼ਮ ਵੀ ਹੋਣੇ ਚਾਹੀਦੇ ਹੈ, ਲੇਡੀਜ਼ ਮਹਿ ਮਹਿਲਾ ਪੁਲਿਸ ਹੋਣੀ ਚਾਹੀਦੀ ਹੈ, ਠੀਕ ਹੈ, ਉਹ ਨਹੀਂ ਹੈਗੀ।
ਲੇਡੀਜ਼ ਮਹਿਲਾ ਪੁਲਿਸ ਹੋਣੀ ਚਾਹੀਦੀ ਆ।
ਫਿਰ ਉਸ ਤੋਂ ਬਾਅਦ ਰੋਕਦੇ ਆ, ਮੈਂ ਤੇ ਕੈਂਡੀਡੇਟ ਹੈ ਨਹੀਂ, ਠੀਕ ਹੈ, ਮੇਰਾ ਘਰ ਉੱਧਰ ਨੂੰ ਹੀ ਪੈਂਦਾ ਹੈ, ਠੀਕ ਹੈ, ਤੁਸੀਂ ਮੇਰਾ ਘਰ ਉੱਧਰ ਨੂੰ ਪੈਂਦਾ, ਫਿਰ ਪੁੱਛਣਗੇ ਅੱਛਾ ਜੀ ਤੁਸੀਂ ਕਿੱਧਰ ਚੱਲੇ ਹੋ?
ਹੂੰ।
ਮੈਂ ਕਿਹਾ ਮੈਂ ਭਰਾ ਆਪਣੇ ਘਰ ਚੱਲੀ ਹਾਂ। ਅੱਛਾ ਜੀ ਡਿੱਗੀ ਖੋਲੋ, ਔਰ ਫਿਰ ਕੈਮਰਾ ਲਾ ਕੇ ਦੇਖਣਾ ਸ਼ੁਰੂ ਕਰ ਦਿੰਦੇ ਆ। ਕੁਛ ਤੇ ਇਹਨਾਂ ਦੇ ਪੈਂਫਲੇਟਸ ਪਏ ਸੀਗੇ।